ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ।
ਕਹਿਣ ਲੱਗਾ ਮਹਾਰਾਜ ਸਾਡੇ ਤਾਂ ਅਨਹਦ ਵਾਜੇ ਖੁੱਲ੍ਹ ਜਾਂਦੇ ਜਦੋਂ ਪਿਆਲਾ ਪੀ ਲਈਏ। ਤਾਂ ਗੁਰੂ ਮਹਾਰਾਜ ਸਾਹਿਬ ਦੇ ਪਾਸ ਇਨ ਪਿਆਲਾ ਲਿਆ ਕੇ ਗੋਰਖਨਾਥ ਨੇ ਕਿਹਾ ਸੀ, ਲਿਆ ਗੁਰੂ ਨਾਨਕ ਦੇ ਅੱਗੇ ਪਿਆਲਾ ਰੱਖ, ਪੀ ਕੇ ਮਸਤ ਹੋ ਜਾਣ, ਅਨਹਦ ਦੀ ਧੁਨ ਖੁੱਲ੍ਹ ਜਾਏ। ਮਹਾਰਾਜ ਦੇ ਅੱਗੇ ਭਰਥਰੀ ਨੇ ਪਿਆਲਾ ਲਿਆ ਕੇ ਰੱਖਿਆ ਸੀ। ਮਹਾਰਾਜ ਨੇ ਕਿਹਾ, ਸਿੱਧੋ ਹਮ ਮਦ ਕੇ ਮਾਤੇ ਨਹੀਂ, ਅਸੀਂ ਸ਼ਰਾਬ ਪੀਣ ਵਾਲੇ ਜੋਗੀ ਨਹੀਂ ਹਾਂ। ਜਿਹੜੇ ਸ਼ਰਾਬ ਪੀਣ ਵਾਲੇ ਉਹ ਕਿਹੜੇ ਮਸਤਾਨਿਆਂ ਵਿੱਚ ਹੈ, ਉਹ ਮਸਤਿਆਂ ਦੇ ਵਿੱਚ ਨਹੀਂ ਜਾਣੇ ਜਾਂਦੇ। ਅਸੀਂ ਤਾਂ ਗਿਆਨ ਦੀ ਸ਼ਰਾਬ ਪੀਂਦੇ ਹਾਂ। ਤੁਸੀਂ ਮਹਾਰਾਜ ਕਿਵੇਂ ਗਿਆਨ ਦੀ ਸ਼ਰਾਬ ਕੱਢੀ ਹੈ? ਤਾਂ ਮਹਾਰਾਜ ਦੱਸਦੇ ਹਨ,
ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ।
ਕਹਿੰਦੇ ਜਿਹੜਾ ਗੁਰੂ ਸਾਹਿਬ ਦਾ ਗਿਆਨ ਹੈ ਗੁੜ ਪਾਉਣਾ ਕਰੀਏ।
ਧਿਆਨ ਕਰ ਧਾਵੈ।
ਜਿਹੜਾ ਪਰਮੇਸ਼ਰ ਦਾ ਧਿਆਨ ਕਰਨਾ, ਧਾਵਿਆਂ ਦੇ ਫੁੱਲ ਪਾਉਂਦੇ ਹੁੰਦੇ ਸ਼ਰਾਬ ਚੰਗੀ ਕੱਢਣ ਵਾਸਤੇ। ਕਹਿੰਦੇ ਪਰਮੇਸ਼ਰ ਦਾ ਜਿਹੜਾ ਧਿਆਨ ਹੈ ਧਾਵਿਆਂ ਦੇ ਫੁੱਲ ਹਨ।
ਕਰ ਕਰਨੀ
ਕਈ ਮਹੂਏ ਦੀ, ਕਈ ਧਾਵਿਆਂ ਦੇ ਫੁੱਲ ਆਦਿਕ ਪਾਉਂਦੇ ਐ।
ਕਰ ਕਰਨੀ ਕਸ ਪਾਈਐ।
ਅਤੇ ਜਿਹੜੀ ਕਰਨੀ ਭਗਤੀ ਕਰਨੀ ਹੈ, ਇਹ ਕਸ ਸਾਕਵੇ ਵਿੱਚ ਪਾਉਣਾ ਕਰੀਏ।
ਭਾਠੀ ਭਵਨ ਪ੍ਰੇਮ ਕਾ ਪੋਚਾ।
ਪਾਠੀ ਭਵਨ, ਸਾਰਾ ਸੰਸਾਰ ਜਿਹੜਾ ਮਿੱਥਿਆ ਜਾਣਨਾ ਹੈ, ਇਹ ਚੌਦਾਂ ਲੋਕ ਇੱਕ ਭੱਠੀ ਹੈ। ਨਾਸਵੰਤ ਸੰਸਾਰ ਨੂੰ ਸਮਝਣਾ, ਸੰਸਾਰ ਰੂਪੀ ਭਵਨ ਜਿਹੜਾ ਇਹ ਭੱਠੀ ਮੰਨੀ ਹੈ, ਇਹਦੀ ਭਾਵਨਾ ਕੀਤੀ ਹੈ।
ਪ੍ਰੇਮ ਕਾ ਪੋਚਾ।
ਜਿਹੜਾ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਜਾਣ ਕੇ ਪ੍ਰੇਮ ਕਰਨਾ ਹੈ, ਕਿਸੇ ਮੰਦਾ ਆਖ ਨਾ ਚੱਲੇ। ਇਹ ਅਸੀਂ ਪ੍ਰੇਮ ਦਾ ਪੋਚਾ ਗਿੱਲੀ ਲੀਰ ਫੇਰਦੇ ਹੁੰਦੇ ਆ ਭਾਫ ਕੱਢਣ ਵਾਸਤੇ, ਇਹ ਪ੍ਰੇਮ ਦਾ ਪੋਚਾ ਦਿੰਦੇ ਹਾਂ।
ਇਤ ਰਸ ਅਮਿਓ ਚੁਆਈਐ।
ਇਹ ਤੋਂ ਇਸ ਤਰੀਕੇ ਨਾਲ ਅਮਿਓ ਰਸ ਚੁਆਈ ਹੈ। ਇਹ ਬ੍ਰਹਮਾਨੰਦ ਰੂਪੀ ਅੰਮ੍ਰਿਤ ਰਸ ਚੁਆਇਆ ਹੁੰਦਾ ਹੈ। ਤੁਹਾਡੇ ਤਾਂ ਸ਼ਰਾਬ ਚੁੰਦੀ ਹੈ ਜਿਹੜੀ ਧਰਮ ਤੋਂ ਭ੍ਰਿਸ਼ਟ ਕਰਨ ਵਾਲੀ ਹੈ, ਤੇ ਇਸ ਰਸ ਕਰਕੇ ਅੰਮ੍ਰਿਤ ਰਸ ਚੁੰਦਾ ਹੈ। ਇਸ ਤਰੀਕੇ ਦੇ ਨਾਲ ਇਹ ਬ੍ਰਹਮਾਨੰਦ ਜੋਗਾਨੰਦ ਦੇ ਨਾਲ ਬ੍ਰਹਮਾਨੰਦ ਚੁੰਦਾ ਹੈ।
ਬਾਬਾ ਮਨ ਮਤਵਾਰੂ ਨਾਮ ਰਸ ਪੀਵੈ।
ਬਾਬਾ ਹੇ ਭਰਥਰੀ ਜੋਗੀ, ਬਾਬਾ ਹੇ ਪਿਆਰੇ, ਮਨ ਮਤਵਾਰੋ, ਮਨ ਮਸਤਾਨਾ ਹੋ ਜਾਂਦਾ ਹੈ। ਨਾਮ ਰਸ ਨੂੰ ਪੀਂਦਾ ਪੀਂਦਾ ਅਕਲ ਵਾਲਾ ਬਣ ਜਾਂਦਾ, ਸਰੂਪ ਦੀ ਪ੍ਰਾਪਤੀ ਵਾਲੀ ਆਤਮ ਵਿਸ਼ੈਣੀ ਮੱਤ ਵਾਲਾ ਬਣ ਜਾਂਦਾ। ਤੂੰ ਸਾਡੇ ਮੱਤ ਕਮਲੀ ਹੋ ਜਾਂਦੀ ਬੁੱਧ ਜਿਹੜੀ ਹੈ।
ਸਹਿਜ ਰੰਗ ਰਚ ਰਸ ਰਹਿਆ।
ਸਹਿਜ ਸਰੂਪ ਦੇ ਰੰਗ ਆਨੰਦ ਵਿੱਚ ਰਚਿਆ ਰਹਿੰਦਾ ਹਰ ਵਕਤ।
ਅਹਨਸ ਬੰਨੀ ਪ੍ਰੇਮ ਲਿਵ ਲਾਗੀ।
ਅਸੀਂ ਤਾਂ ਮਹਾਰਾਜ ਵਿੱਚ ਰੰਗ ਦੀ ਪੋਟਲੀ ਸਿੱਧ ਲੈਂਦੇ ਹਾਂ। ਜਦੋਂ ਕਦੇ ਸੰਧੂਰੀ ਸ਼ਰਾਬ ਕੱਢਣੀ ਹੋਵੇ ਜਾਂ ਹਰੇ ਰੰਗ ਦੀ ਸ਼ਰਾਬ ਕੱਢਣੀ ਹੋਵੇ ਤਾਂ ਮਹਾਰਾਜ ਕਹਿੰਦੇ ਲੈ ਬੰਨੀ ਤੋਂ ਵੀ ਖਾਲੀ ਨਹੀਂ ਰਹਿਣ ਦਿੰਦੇ। ਸੁਣੋ,
ਅਹਨਸ ਬੰਨੀ ਪ੍ਰੇਮ ਲਿਵ ਲਾਗੀ।
ਰਾਤ ਦਿਨ ਜਿਹੜੀ ਪ੍ਰੇਮ ਨਾਲ ਵਾਹਿਗੁਰੂ ਚ ਲਿਵ ਲੱਗੀ ਇਹ ਬੰਨੀ ਹੈ। ਇਹ ਬੰਨੀ ਰੰਗ ਚਾੜਿਆ, ਰੰਗ ਦੀ ਪੋਟਲੀ ਹੈ ਸਾਡੀ। ਬਣੀ ਚੋਂ ਬੰਨੀ ਅਰਥ ਕਰਨਾ,
ਸ਼ਬਦ ਅਨਾਹਦ ਗਹਿਆ।
ਪਾਠ ਬਣੀ ਹੈ। ਹਾਂਜੀ,
ਅਹਨਿਸ ਬੰਨੀ ਪ੍ਰੇਮ ਲਿਵ ਲਾਗੀ।
ਪ੍ਰੇਮ ਨਾਲ ਜਿਹੜੀ ਲਿਵ ਲੱਗੀ ਰਾਤ ਦਿਨੇ, ਇਹ ਬੰਨੀ ਪੋਟਲੀ ਹੈ ਰੰਗ ਦੀ ਵਿੱਚ ਸੰਧੂਰੀ।
ਸ਼ਬਦ ਅਨਾਹਦ ਗਹਿਆ।
ਅਤੇ ਸ਼ਬਦ ਤੁਸੀਂ ਧੁਨ ਧੁਨ ਸੁਣਦੇ ਹੋ। ਇੱਧਰ ਕਹਿੰਦੇ ਅਨਾਹਦ ਹੱਦ ਤੋਂ ਰਹਿ ਜੋ ਸ਼ਬਦ ਬ੍ਰਹਮ ਹੈ ਉਸ ਨੂੰ ਜਿਹੜਾ ਗ੍ਰਹਿਣ ਕੀਤਾ, ਇਹੋ ਹੀ ਅਨਹਦ ਸ਼ਬਦ ਹੈ ਸਾਡਾ ਗ੍ਰਹਿਣ ਕੀਤਾ ਹੋਇਆ।
ਰਹਾਉ ਪੂਰਾ ਸਾਚ ਪਿਆਲਾ ਸਹਜੇ।
ਫਿਰ ਇਹ ਸੱਚ ਨਾਮ ਦਾ ਪਿਆਲਾ ਭਰਿਆ ਹੋਇਆ ਸਵਾਸਾਂ ਰੂਪੀ ਸਹਿਜੇ ਹੀ,
ਤਿਸਹਿ ਪੀਆਏ ਜਾ ਕਉ ਨਦਰ ਕਰੇ।
ਜਿਨ੍ਹਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਦੇ ਹੈ ਭਰਥਰੀ ਜੋਗੀ, ਉਹਨੂੰ ਸਤਿਗੁਰੂ ਇਹ ਨਾਮ ਰਸ ਦੀ ਬ੍ਰਹਮਾਨੰਦ ਦੀ ਸੁਰਾ ਪਿਆਉਂਦੇ ਹਨ।
ਅੰਮ੍ਰਿਤ ਕਾ ਵਾਪਾਰੀ ਹੋਵੈ।
ਹੇ ਜੋਗੀ, ਜਿਹੜਾ ਅੰਮ੍ਰਿਤ ਮਹਾਰਾਜ ਦਾ ਛਕਣ ਵਾਲਾ ਹੋਵੇ, ਅੰਮ੍ਰਿਤ ਨਾਮ ਦਾ ਵਪਾਰੀ ਬਣ ਜਾਵੇ,
ਕਿਆ ਮਦ ਛੂਛੈ ਭਾਉ ਧਰੇ।
ਉਹ ਕੀ ਤੁਛ ਸ਼ਰਾਬਾਂ 'ਚ ਪ੍ਰੇਮ ਧਾਰਦਾ ਫਿਰੂਗਾ? ਕਦੇ ਅੰਮ੍ਰਿਤਧਾਰੀ ਸਿੱਖ ਸ਼ਰਾਬ ਨਾ ਪੀਵੇਗਾ, ਜਿਹਨ ਅੰਮ੍ਰਿਤ ਦੀ ਰਹਿਤ ਰੱਖਣੀ ਹੈ। ਇਹ ਸਿੱਧਾਂ ਨੂੰ ਮਹਾਰਾਜ ਜਵਾਬ ਦੇ ਰਹੇ ਹੈ ਕਿ ਤੁਛ ਤੁਹਾਡੇ ਵਰਗੀਆਂ ਸ਼ਰਾਬਾਂ ਵਿੱਚ ਪ੍ਰੇਮ ਧਾਰੂ ਕਦੇ ਨਹੀਂ ਧਾਰੇਗਾ, ਵਾਹਿਗੁਰੂ ਦੇ ਨਾਮ ਰਸ 'ਚ ਲੀਨ ਰਹੇਗਾ।
ਗੁਰ ਕੀ ਸਾਖੀ ਅੰਮ੍ਰਿਤ ਬਾਣੀ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸਿੱਖਿਆ ਪ੍ਰਾਪਤ ਹੋਈ ਹੈ, ਇਹ ਅੰਮ੍ਰਿਤ ਰੂਪ ਬਾਣੀ ਉਗਾਹ ਹੈ ਇਸ ਗੱਲ ਦੀ।
ਪੀਵਤ ਹੀ ਪਰਵਾਣ ਭਇਆ।
ਉਹ ਤਾਂ ਪੀਣੇ ਸਾਰ ਇਸ ਨਾਮ ਰਸ ਨੂੰ ਪ੍ਰਮਾਣ ਵਿੱਚ ਸਫਲਾ ਹੋ ਗਿਆ ਹੈ।
ਦਰ ਦਰਸ਼ਨ ਕਾ ਪ੍ਰੀਤਮ ਹੋਵੈ।
ਹੇ ਭਾਈ, ਜਿਹਨੂੰ ਹਿਰਦੇ ਦੇ ਅੰਦਰ ਦਰਸ਼ਨ ਵਾਹਿਗੁਰੂ ਦੇ ਦਰ ਸੰਸਾਰ ਦੇ ਅੰਦਰ, ਸਾਧ ਸੰਗਤ ਦੇ ਅੰਦਰ ਦਰਸ਼ਨ ਅੰਦਰੋਂ ਹੀ ਜਿਸ ਨੂੰ ਵਾਹਿਗੁਰੂ ਦੇ ਦਰਸ਼ਨਾਂ ਦਾ ਪਿਆਰਾ ਹੋ ਜਾਵੇ।
ਮੁਕਤ ਬੈਕੁੰਠੈ ਕਰੈ ਕਿਆ।
ਹੇ ਜੋਗੀ, ਉਹਨਾਂ ਨੂੰ ਮੁਕਤੀਆਂ ਤੇ ਬਕੁੰਠਾਂ ਦਾ ਕੀ ਕਰਨਾ? ਮੁਕਤ ਦੀਆਂ ਜਿਹੜੀਆਂ ਬਕੁੰਠ ਦੀਆਂ ਮੁਕਤੀਆਂ, ਸ਼ਲੋਕ, ਸਮੀਪ, ਸਰੂਪ, ਸੁਜੁਜ, ਉਹਨਾਂ ਨੂੰ ਕੀ ਕਰਨਾ ਉਹਨਾਂ ਨੇ? ਲੋੜ ਨਹੀਂ ਹੈਗੀ। ਮੁਕਤ ਬਪੜੀ ਵੀ ਗਿਆਨੀ ਤਿਆਗੇ, ਕਈ ਬਕੁੰਠ ਨਹੀਂ ਲਵੇ ਲਾਗੇ। ਐਸਾ ਆਨੰਦ ਸਖਿਆਤ ਹੈ ਉਹਨਾਂ ਨੂੰ। ਮੁਕਤ ਪਰੋਖ ਹੁੰਦੀ ਹੈ, ਜਦੋਂ ਮਰ ਕੇ ਜਾਊ ਕਿਤੇ ਵੇਖੂ, ਉਹਨਾਂ ਨੂੰ ਜਿਉਂਦਿਆਂ ਨੂੰ ਉਹ ਆਨੰਦ। ਇਸ ਕਰਕੇ ਹੁਣ ਕੀ ਕਰਨਾ ਮੁਕਤੀਆਂ ਬਕੁੰਠਾਂ ਨੂੰ?
ਸਿਫਤੀ ਰਤਾ ਸਦ ਬੈਰਾਗੀ।
ਜੋ ਪਰਮੇਸ਼ਰ ਦੀ ਸਿਫਤ ਰਤਾ ਹੋਇਆ, ਉਹਨੂੰ ਸ਼ਰਾਬ ਪੀਣ ਦੀ ਲੋੜ ਨਹੀਂ, ਉਹ ਸਦਾ ਵਾਹਿਗੁਰੂ ਦੇ ਵਿਰਾਗ ਵਿੱਚ ਵਿਰਾਗਵਾਨ ਹੈ।
ਜੂਐ ਜਨਮ ਨਾ ਹਾਰੈ।
ਉਹ ਵਿਸ਼ਿਆਂ 'ਚ ਲੱਗ ਕੇ ਹੇ ਜੋਗੀਓ, ਜਿਵੇਂ ਤੁਹਾਡਾ ਮਛਿੰਦਰਨਾਥ ਸੰਗਲਾ ਦੀਪ ਦੇ ਰਾਜੇ ਮੁਰਦੇ ਦੀ ਦੇਹ ਜਾ ਵੜਿਆ ਸੀ ਪਦਮਣੀ ਦੇ ਲਾਲਚ, ਇਉਂ ਵਿਸ਼ਿਆਂ ਰੂਪੀ ਜੂਏ ਚ ਆਪਦੇ ਜਨਮ ਨੂੰ ਨਹੀਂ ਉਹ ਹਾਰਦੇ, ਉਹ ਜਿੱਤ ਕੇ ਜਾਂਦੇ ਹਨ।
ਕਹੋ ਨਾਨਕ ਸੁਣ ਭਰਥਰ ਜੋਗੀ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਭਰਥਰੀ ਜੋਗੀ ਸੁਣ, ਹਿਰਦੇ ਰੂਪੀ ਥਲ ਥਾਂ ਨੂੰ ਭਰ ਲੈ ਨਾਮ ਦੁਆਰਾ।
ਖੀਵਾ ਅੰਮ੍ਰਿਤ ਧਾਰੈ।
ਇਸ ਪ੍ਰਕਾਰ ਅੰਮ੍ਰਿਤ ਬ੍ਰਹਮਾਨੰਦ ਦੀ ਧਾਰ ਜੋ ਬ੍ਰਹਮਾਕਾਰ ਬਿਰਤੀ ਹੋਣੀ ਹੈ, ਇਸ ਵਿੱਚ ਖੀਵਾ ਮਸਤ ਹੋਈਏ। ਐਸੀ ਸ਼ਰਾਬ ਬ੍ਰਹਮਾਨੰਦ ਦੇ ਦੇਣ ਵਾਲੀ ਪੀਂਦੇ ਅਸੀਂ, ਅਸੀਂ ਇਹ ਦੂਸਰੀਆਂ ਸ਼ਰਾਬਾਂ ਦੋਸ਼ ਵਾਲੀਆਂ ਨਹੀਂ ਪੀਂਦੇ।
ਆਸਾ ਮਹੱਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ।
ਸਤਿਗੁਰੂ ਨਾਨਕ ਦੇਵ ਸਾਹਿਬ ਸੰਗਤ ਜੀ ਜਿਸ ਵਕਤ ਏਮਨਾਬਾਦ ਗਏ ਹੈ, ਉੱਥੇ ਗੋਬਿੰਦ ਲੋਕ ਗੁਰੂ ਸਾਹਿਬ ਜੀ ਨੂੰ ਆ ਕੇ ਮਿਲੇ। ਉਹਨਾਂ ਨੇ ਪ੍ਰੇਮ ਦੇ ਨਾਲ ਚਰਚਾ ਕੀਤੀ। ਹਜ਼ੂਰ ਨੇ ਉਹਨਾਂ ਨੂੰ ਉੱਤਰ ਦਿੱਤੇ, ਨਾਭ ਕਮਲ ਤੇ ਬ੍ਰਹਮਾ ਉਪਜੇ ਵੇਦ ਪੜੇ ਮੁਖ ਕੰਠ ਸੁਮਾਰ, ਤਾਂ ਕੋ ਅੰਤ ਨ ਜਾਈ ਲਖਣਾ ਆਵਤ ਜਾਤ ਰਹੇ ਕੁਮਾਰ। ਫਿਰ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਨਾਲ ਹੀ ਏਮਨਾਬਾਦ ਆ ਗਏ। ਇੱਥੇ ਸਤਿਗੁਰੂ ਜੀ ਜਾ ਕੇ ਬੈਠੇ। ਉਸ ਵੇਲੇ ਪਠਾਣਾਂ ਦੇ ਘਰਾਂ ਵਿੱਚ ਵਿਆਹ ਸੀ। ਸਾਰੀ ਦਿਹਾੜੀ ਮਹਾਰਾਜ ਬੈਠੇ ਰਹੇ, ਫਕੀਰ ਕੁਮਲਾ ਕੇ ਰੋਟੀ ਨਾ ਮਿਲੀ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ ਐਂ ਕਰੋ, ਆਉਂਦੇ ਹੋਏ ਭਾਈ ਲਾਲੋ ਨੂੰ ਵੀ ਸੱਦ ਲਿਆਓ। ਇਹ ਸੰਤੋ ਤੁਹਾਡਾ ਫਕੀਰਾਂ ਦਾ ਲਿਬਾਸ ਹੈ, ਮੰਗ ਕੇ ਖਾ ਲਓ ਰੋਟੀ, ਜੇ ਬੈਠੇ ਨੂੰ ਨਹੀਂ ਮਿਲਦੀ। ਇਹ ਸੁਣ ਕਰਕੇ ਦੋ ਸਾਧ ਚਲੇ ਗਏ ਨਾਲ ਮਰਦਾਨੇ ਦੇ, ਤੇ ਪਠਾਣਾਂ ਦੇ ਘਰ ਵਿਆਹ ਸੀ। ਸੀਧਾ ਲੈਣ ਵਾਸਤੇ ਜਦੋਂ ਗਏ, ਇੱਕ ਸ਼ਰਾਬੀ ਆਇਆ, ਉਸ ਨੇ ਆ ਕੇ ਗਾਲਾਂ ਕੱਢੀਆਂ ਤੇ ਮਰਦਾਨੇ ਨੂੰ ਧੱਕਾ ਦੇ ਕੇ ਚੁੱਟ ਸਿੱਟ ਦਿੱਤਾ। ਭਾਈ ਮਰਦਾਨੇ ਦੇ ਚੋਟ ਲੱਗੀ ਤੇ ਸਾਧ ਵੀ ਡਰ ਗਏ। ਉਸੇ ਵੇਲੇ ਭਾਈ ਲਾਲੋ ਨੂੰ ਬੁਲਾ ਕੇ ਆਉਂਦੇ ਹੋਏ ਆ ਗਏ। ਸਾਧਾਂ ਨੇ ਭਾਈ ਮਰਦਾਨੇ ਦੇ ਚੋਟ ਲੱਗੀ ਵਿਖਾਈ। ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਨੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਇਹ ਸ਼ਬਦ ਉਚਾਰਿਆ। ਪੰਜਾਹ ਕੋਹ ਦੇ ਉੱਤੇ ਉਸ ਵੇਲੇ ਬਾਬਰ ਬਾਦਸ਼ਾਹ ਸੀ, ਉਸ ਨੇ ਆ ਕੇ ਏਮਨਾਬਾਦ ਨੂੰ ਮਾਰਿਆ। ਏਮਨਾਬਾਦ ਨੂੰ ਜਦੋਂ ਮਾਰਨਾ ਕੀਤਾ, ਸਾਰਿਆਂ ਲੋਕਾਂ ਨੂੰ ਕੈਦੀ ਬਣਾ ਕੇ ਪਕੜ ਲਿਆ। ਗੁਰੂ ਮਹਾਰਾਜ ਸਾਹਿਬ ਵੀ ਉੱਥੇ ਰੋੜੀ ਸਾਹਿਬ ਬੈਠੇ ਸਨ। ਉਸ ਜਗ੍ਹਾ ਤੋਂ ਇੱਕ ਮੁਗਲ ਨੇ ਸਤਿਗੁਰੂ ਮਹਾਰਾਜ ਸਾਹਿਬ ਨੂੰ ਉਠਾ ਕੇ ਸਿਰ ਤੇ ਬੋਝਾ ਦੇ ਦਿੱਤਾ, ਇੱਕ ਬਾਲੇ ਨੂੰ ਚੁਕਾ ਦਿੱਤਾ। ਮਹਾਰਾਜ ਦੇ ਸਵਾ ਗਿੱਠ ਬੋਝਾ ਉੱਚਾ ਹੀ ਰਿਹਾ, ਸਿਰ ਤੇ ਨਾ ਟਿਕਿਆ, ਜ਼ੋਰ ਲਾ ਰਹੇ, ਨਾਲੋਂ ਨਾਲੋਂ ਪੰਡ ਤੁਰੀ ਜਾਂਦੀ ਹੈ। ਭਾਈ ਮਰਦਾਨੇ ਨੂੰ ਅੜੀ ਵਾਲਾ ਘੋੜਾ ਫੜਾ ਦਿੱਤਾ। ਉਸ ਵੇਲੇ ਮਰਦਾਨਾ ਕਹਿਣ ਲੱਗਾ, ਮਹਾਰਾਜ ਮੈਂ ਤਾਂ ਬੜਾ ਔਖਾ ਹਾਂ। ਮਹਾਰਾਜ ਕਹਿੰਦੇ ਛੱਡ ਦੇ ਮਰਦਾਨਾ, ਘੋੜਾ ਮਗਰ ਆਪੇ ਤੁਰਿਆ ਆਊ। ਮਹਾਰਾਜ ਕਹਿੰਦੇ ਪਠਾਣ ਮਾਰਨਗੇ। ਸਤਿਗੁਰੂ ਜੀ ਕਹਿੰਦੇ ਤੂੰ ਛੱਡਤਾ ਸਹੀ। ਜੋ ਛੱਡਿਆ ਘੋੜਾ ਖੜਾ ਰਿਹਾ। ਰਵਾਬ ਮਰਦਾਨੇ ਨੂੰ ਬੁਝਾਇਆ। ਉਸ ਵੇਲੇ ਜਾਂਦੇ ਹੋਏ ਬਾਬਰ ਦੀ ਕੈਦ ਵੱਲ ਨੂੰ ਮਹਾਰਾਜ ਸਾਹਿਬ ਨੇ ਇਹ ਉਸ ਵੇਲੇ ਸ਼ਬਦ ਉਚਾਰਨ ਕੀਤਾ ਹੈ।
ਆਸਾ ਮਹੱਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ।
ਇਹ ਪਰਮੇਸ਼ਰ ਖੁਰਾਸਾਨ ਕਾਬਲ ਕੰਧਾਰ ਦੇ ਇਲਾਕੇ ਵਿੱਚ ਕੁਰਾਸਾਨ ਇਲਾਕਾ ਹੈ, ਜਿਵੇਂ ਮਾਲਵਾ ਮਾਝਾ ਆਪਣੇ ਦੇਸ਼ ਹੈ ਪੰਜਾਬ ਦੇ ਅੰਦਰ, ਇਸੇ ਪ੍ਰਕਾਰ ਖੁਰਾਸਾਨ ਦਾ ਸੀ ਬਾਬਰ ਜਿਹੜਾ ਤਿਮਰੂ ਇਹਦਾ ਪਿਓ, ਇਹਨੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਲੈ ਕੇ ਰਾਜ ਪ੍ਰਾਪਤ ਕੀਤਾ ਸੀ। ਸੋ ਹਜ਼ੂਰ ਫਰਮਾਉਂਦੇ ਹਨ,
ਖੁਰਾਸਾਨ ਖਸਮਾਨਾ ਕੀਆ,
ਹੇ ਮਹਾਰਾਜ, ਖੁਰਾਸਾਨੀਆਂ ਜਿਹੜਾ ਬਾਬਰ ਚੜ੍ਹ ਕੇ ਆਇਆ ਹੈ, ਇਹਦਾ ਤੁਸੀਂ ਖਸਮਾਨਾ ਪੱਖ ਕੀਤਾ ਹੈ।
ਹਿੰਦੁਸਤਾਨ ਡਰਾਇਆ।
ਹਿੰਦੁਸਤਾਨੀ ਉਸ ਵੇਲੇ ਸਾਧ ਸੰਗਤ ਜੀ ਪਠਾਨ ਸਨ, ਪਠਾਨਾਂ ਦੀ ਲੋਧੀ ਖਾਨਦਾਨ ਦੇ ਪਠਾਨ ਉਸ ਵੇਲੇ ਰਾਜੇ ਸਨ। ਬਹਿਲੋਲ ਲੋਧੀ ਰਾਜਾ ਸੀ ਸੁਲਤਾਨਪੁਰ, ਜਿਸ ਵਕਤ ਮਹਾਰਾਜ ਸਾਹਿਬ ਹੱਟ ਕਰਦੇ ਸਨ। ਇਸ ਪ੍ਰਕਾਰ ਹਿੰਦੁਸਤਾਨ ਡਰਾਇਆ। ਮਹਾਰਾਜ ਕਹਿੰਦੇ ਹਿੰਦੁਸਤਾਨੀਏ ਜਿਹੜੇ ਪਠਾਨਾਂ ਦਾ ਲੋਧੀ ਖਾਨਦਾਨਾਂ ਦਾ ਰਾਜ ਸੀ, ਉਹਨਾਂ ਨੂੰ ਡਰਾਉਣਾ ਕੀਤਾ ਆਪ ਨੇ।
ਆਪੈ ਦੋਸ਼ ਨਾ ਦੇਈ ਕਰਤਾ,
ਜੇ ਕੋਈ ਕਹੇ ਫਿਰ ਇਉਂ ਕਿਉਂ ਕੀਤਾ ਪਰਮੇਸ਼ਰ ਨੇ, ਤਾਂ ਮਹਾਰਾਜ ਕਹਿੰਦੇ ਆਪ ਦੇ ਸਿਰ ਤੇ ਵਾਹਿਗੁਰੂ ਨਿਰਲੇਪ ਰਹਿੰਦਾ, ਦੋਸ਼ ਨਹੀਂ ਆਪਦੇ ਸਿਰ ਦੇ ਤੇ ਦਿੰਦਾ ਲੈਂਦਾ।
ਜਮ ਕਰ ਮੁਗਲ ਚੜਾਇਆ।
ਇਹਨਾਂ ਨੇ ਤਾਂ ਹੀ ਜਮ ਦਾ ਰੂਪ ਬਣਾ ਕੇ ਲੋਧੀ ਖਾਨਦਾਨ ਪਠਾਣਾ ਤੇ ਮੁਗਲ ਨੂੰ ਚੜ੍ਹਾਤਾ ਬਾਬਰ ਪਾਤਸ਼ਾਹ ਨੂੰ।
ਏਤੀ ਮਾਰ ਪਈ ਕਰ ਲਾਣੇ,
ਇਹ ਪਰਮੇਸ਼ਰ ਇੰਨੀ ਮਾਰ ਇਹਨਾਂ ਤੇ ਪਠਾਣਾ ਤੇ ਪਈ, ਇਹਨਾਂ ਨੇ ਬੜਾ ਕਰਲਾਪ ਕੀਤਾ, ਹਈ ਕਰਲਾਪ ਕਰਦੇ ਰਹੇ।
ਤੈ
ਕਈਆਂ ਨੂੰ ਕੁਰਲਾਣੇ ਲਿਖ ਦਿੱਤਾ ਕਿਤਿਆਂ 'ਚ ਕਰਲਾਣੇ ਹੈ ਪਾਠ।
ਤੈ ਕੀ ਦਰਦ ਨਾ ਆਇਆ।
ਇਹ ਪਰਮੇਸ਼ਰ ਤੈਨੂੰ ਕੀ ਇਹਨਾਂ ਦੀ ਬਾਬਤ ਦਰਦ ਨਾ ਆਇਆ, ਤੁਹਾਨੂੰ ਦਰਦ ਨਾ ਆਇਆ ਹੇ ਪਰਮੇਸ਼ਰ।
ਕਰਤਾ ਤੂੰ ਸਭਨਾ ਕਾ ਸੋਈ,
ਤਾਂ ਫਰਮਾਉਂਦੇ ਨੇ, ਹੇ ਕਰਤਾ ਪੁਰਖ, ਤੂੰ ਤਾਂ ਸਾਰਿਆਂ ਦਾ ਹੀ ਹੈ ਨਾ, ਗਰੀਬਾਂ ਦਾ ਵੀ ਅਮੀਰਾਂ ਦਾ ਵੀ।
ਜੇ ਸਖਤਾ ਸਖਤੇ ਕਉ ਮਾਰੇ,
ਪਰ ਇਹ ਸੁਭਾਅ ਜੇ ਆਪੋ ਵਿੱਚ ਇੱਕੋ ਜਿਹੇ ਜ਼ਬਰਦਸਤੀ ਵਾਲੇ ਕਸਰਤ ਕਰਨ ਤਾਂ ਤੂੰ ਵੇਖਦਾ ਹੈ ਉਹਨਾਂ ਨੂੰ। ਇਸੇ ਪ੍ਰਕਾਰ ਜੇ ਜੋਰਾਵਰ ਮਹਾਰਾਜ, ਜੋਰਾਵਰ ਸੀ ਨਾ ਪਠਾਨ, ਜਿਹੜੇ ਲੋਕਾਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਗਵਾਉਂਦੇ ਸੀ ਇਹ ਮਨੋਵਾਦੀਏ, ਤੇ ਜੋਰਾਵਰ ਆ ਗਿਆ ਮੁਗਲ ਚੜ੍ਹ ਕੇ ਉੱਪਰ। ਜੇ ਮਹਾਰਾਜ ਜੀ ਸਗਤਾ ਜੋਰਾਵਰ, ਜੋਰਾਵਰ ਲੋਧੀ ਖਾਨਦਾਨ ਨੇ ਪਠਾਣਾਂ ਨੂੰ ਮਾਰਿਆ, ਤਾਂ ਤੁਹਾਡੇ ਮਨ 'ਚ ਗੁੱਸਾ ਨਹੀਂ ਹੋਇਆ ਵੀ ਇੱਕੋ ਜਿਹੀ ਹੈ ਇਹ, ਚੰਗਾ ਆਪੋ ਜੀ ਜ਼ੋਰ ਅਜ਼ਮਾਈ ਕਰ ਲੈ, ਆਪ ਨਾਰਾਜ਼ਗੀ ਨਹੀਂ ਮੰਨੀ ਹੈ।
ਤਾਂ ਮਨ ਰੋਸ ਨਾ ਹੋਈ। ਰਹਾਉ ਸਖਤਾ ਸੀਓ ਮਾਰੈ ਮਾਰੇ ਪੈ ਵਗੈ,
ਫਿਰ ਆਪ ਮਹਾਰਾਜ ਸਾਹਿਬ ਉਸ ਕੈਦ ਵਿੱਚ ਕਿਉਂ ਗਏ ਜੇ ਕੋਈ ਪੁੱਛੇ ਤਾਂ ਮਹਾਰਾਜ ਕਹਿੰਦੇ ਕਾਰਨ ਇਹ ਹੈ ਸਾਡਾ ਜਾਣ ਦਾ ਹੈ।
ਸਖਤਾ ਸੀਓ ਮਾਰੇ ਪੈ ਵਗੈ,
ਜੇ ਸਕਤਾ ਜ਼ੋਰ ਵਾਲਾ ਸ਼ੇਰ ਗਊਆਂ ਦੇ ਬੱਗ ਦੇ ਪੈ ਉੱਪਰ ਪੈ ਕੇ ਗਾਲਬ ਪੈ ਕੇ ਉਹਨੂੰ ਮਾਰਨਾ ਕਰੇ,
ਖਸਮੈ ਸਾ ਪੁਰਸਾਈ।
ਫਿਰ ਖਸਮ ਨੂੰ ਉਹਦੀ ਬਹੁਤ ਪੁਰਸ਼ਾਰਥ ਕਰਨਾ ਪੈਂਦਾ, ਉਦਮ ਕਰਨਾ ਪੈਂਦਾ ਰੱਖਿਆ ਵਾਸਤੇ। ਸਾਨੂੰ ਤਾਂ ਕੈਦ ਚ ਆਉਣਾ ਪਿਆ। ਜਿਹੜੇ ਬਾਲਕ ਸੀ, ਬਿਰਧ ਸੀ, ਇਸਤਰੀਆਂ ਸੀ, ਉਹ ਜਿਨ੍ਹਾਂ ਨੇ ਜੰਗ ਕੀਤਾ ਉਹ ਤਾਂ ਮਾਰਤੇ ਬਾਬਰ ਨੇ, ਇਹ ਕੈਦੀ ਕਰਕੇ ਸਾਰੇ ਕੈਦ ਬਿਠਾ ਲਏ। ਇਸ ਕਰਕੇ ਮਾਲਕ ਨੂੰ ਪੁਰਸ਼ਾਰਥ ਕਰਨਾ ਪਿਆ। ਆਪ ਗੁਰੂ ਨਾਨਕ ਰੂਪ ਹੋ ਕੇ ਉਹਨਾਂ ਨੂੰ ਕੈਦਖਾਨੇ ਚੋਂ ਛੁਡਾਇਆ।
ਰਤਨ ਵਿਗਾੜ ਵਿਗੋਏ ਕੁੱਤੀ,
ਇਹ ਜਿਹੜੇ ਕੁੱਤਿਆਂ ਦੀ ਨਿਆਈ ਪਠਾਣ ਸੀ, ਰਤਨਾਂ ਵਰਗੇ ਜਿਹੜੇ ਜਨਮ ਸੀ ਇਹਨਾਂ ਨੇ ਇਹ ਵਿਸ਼ਿਆਂ 'ਚ ਵਿਗਾੜ ਕੇ ਬਗੋਏ ਖਰਾਬ ਕਰ ਲਏ।
ਮੋਇਆ ਸਾਰ ਨਾ ਕਾਈ।
ਇੰਨੇ ਮਰ ਚੁੱਕੇ, ਇਹਨਾਂ ਦੀ ਖਬਰ ਨਹੀਂ ਕੋਈ, ਗਿਣਤੀ ਨਹੀਂ ਗਿਣੀ ਜਾ ਸਕਦੀ, ਐ ਜੰਗ ਕਰਕੇ ਮਰ ਗਏ ਹਨ।
ਆਪੇ ਜੋੜ ਵਿਛੋੜੇ ਆਪੇ,
ਹੇ ਪਰਮੇਸ਼ਰ, ਆਪ ਹੀ ਜੋੜਨ ਵਾਲਾ ਜਿੰਦਾਂ ਨੂੰ, ਆਪ ਹੀ ਮਾਰ ਕਰਕੇ ਜੀਆਂ ਨੂੰ ਤੇ ਦੇਹਾਂ ਨੂੰ ਵਿਛੋੜਨ ਵਾਲਾ ਹੈ।
ਵੇਖ ਤੇਰੀ ਵਡਿਆਈ।
ਅਸੀਂ ਤਾਂ ਮਹਾਰਾਜ ਤੇਰੀ ਵਡਿਆਈ ਵੇਖਦੇ, ਜਿਵੇਂ ਤੈਨੂੰ ਭਾਉਂਦਾ, ਤੇਰੀ ਪ੍ਰਸੰਨਤਾ ਹੈ।
ਜੇ ਕੋ ਨਾਉ ਧਰਾਏ ਵੱਡਾ,
ਪਰ ਹੇ ਪਰਮੇਸ਼ਰ, ਜੇ ਕੋਈ ਆਪਦਾ, ਜਿਵੇਂ ਖਾਨਦਾਨ ਲੋਧੀ ਖਾਨਦਾਨ ਵੱਡੇ ਕਹਾਉਂਦੇ ਸੀ, ਜੇ ਕੋਈ ਆਪਦਾ ਨਾਮ ਵੱਡਾ ਰਖਾ ਲਵੇ ਹੰਕਾਰ ਨਾਲ,
ਸਾਧ ਕਰੇ ਮਨ ਭਾਣੇ।
ਮਨ ਭਾਉਂਦੇ ਸਵਾਦਾਂ ਨੂੰ ਭੋਗਣਾ ਕਰੇ,
ਖਸਮੈ ਨਜ਼ਰੀ ਕੀੜਾ ਆਵੈ,
ਉਹ ਤਾਂ ਮਾਲਕ ਦੀ ਨਿਗਾਹ ਵਿੱਚ ਕੀੜਿਆਂ ਦੀ ਗਿਣਤੀ ਚ ਆਉਂਦਾ ਹੈ।
ਜੇਤੇ ਚੁਗੈ ਦਾਣੇ।
ਜਿਵੇਂ ਕੀੜੇ ਦਾਣੇ ਚੱਕੀ ਫਿਰਦੇ ਹੁੰਦੇ, ਜਿਵੇਂ ਭੋਗ ਭੋਗਦਾ ਜਿੰਨੇ, ਇਉਂ ਦਾਣੇ ਚੱਕੀ ਫਿਰਦੇ ਕੀੜੇ ਜਿਵੇਂ, ਇਸ ਪ੍ਰਕਾਰ ਦੀ ਨਿਗਾਹ ਚ ਆਓ ਪਰਮੇਸ਼ਰ ਦੀ ਚ।
ਮਰ ਮਰ ਜੀਵੈ
ਅਤੇ ਜੇਤੇ ਚੁੱਗੇ ਦਾਣੇ, ਇੱਕ ਮਹਾਤਮਾ ਸਨ, ਉਹ ਕਹਿੰਦੇ ਭਾਈ ਅੱਡ ਹੋ ਕੇ ਨਹੀਂ ਖਾਈਦਾ ਹੁੰਦਾ। ਕਹਿੰਦੇ ਤੈਨੂੰ ਕੀ ਬਾਬਾ ਜੀ, ਮੈਂ ਮਰਜ਼ੀ ਨਾਲ ਖਾਵਾਂ। ਕਹਿੰਦੇ ਚੰਗਾ ਬੰਨ ਛੱਡੀ। ਹੁਣ ਪੱਲੇ ਬੰਨ ਛੱਡੇ, ਦੂਏ ਦਿਨ ਖੋਲੇ ਤਾਂ ਕੀੜੇ ਬਣੇ ਹੋਏ ਵੇਖੇ। ਵੇਖ ਕਹਿੰਦੇ ਜਿਹੜਾ ਅੱਡ ਖਾਨਾ ਇਹ ਕੀੜੇ ਖਾਨਾ ਤੂੰ। ਇਸ ਪ੍ਰਕਾਰ ਜਿੱਤੇ ਦਾਣੇ ਚੁਗਦਾ ਉਹ ਕੀੜਿਆਂ ਦੀ ਨਿਆਈ ਹੈ, ਵੰਡ ਕੇ ਜਿਹੜਾ ਨਹੀਂ ਖਾ ਸਕਦਾ।
ਨਾ, ਮਰ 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 ਜੀਵੈ ਤਾਂ ਕਿਛ ਪਾਏ।
ਇਹ ਜਦੋਂ ਪਰਮੇਸ਼ਰ ਵੱਲੋਂ ਮਰੇ ਹੋਏ ਹੈ, ਜੇ ਉਸ ਪਾਸੇ ਜਿਉਂ ਪੈਣ, ਸੰਸਾਰ ਵੱਲ ਜਿਉਂਦੇ, ਜੇ ਉਧਰੋਂ ਮਰ ਜਾਣ ਤਾਂ ਕੁਛ ਇਹ ਪ੍ਰਾਪਤ ਕਰ ਸਕਦੇ ਹਿੰਦੁਸਤਾਨੀ ਵੀ।
ਨਾਨਕ ਨਾਮ ਵਖਾਣੇ,
ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਕਥਨ ਕਰੇ ਤਾਂ ਹਿੰਦੁਸਤਾਨ ਦੀ ਜਿੱਤ ਹੋ ਸਕਦੀ ਹੈ। ਇਹ ਵਾਕ ਕਹੇ ਹਨ ਗੁਰੂ ਸਾਹਿਬ ਜੀ ਨੇ ਉਸ ਵਕਤ। ਇਸੇ ਪ੍ਰਕਾਰ ਅੰਤਰੀਵ ਇਹਨੂੰ ਸਮਝੋ।
ਖੁਰਾਸਾਨ ਖਸਮਾਨਾ ਕੀਆ।
ਖੁਰਾਸਾਨ ਸਾਨ ਜਿਹੜਾ ਸਾਰਾ ਸੰਸਾਰ ਹੈ ਨਾ, ਇਹਦੇ ਜਿੰਨੇ ਵਿਸ਼ੇ ਸੁੱਖ ਹੈ, ਇਹਨਾਂ ਦਾ ਤਿਆਗ ਕਰਕੇ ਜਿਨ੍ਹਾਂ ਨੂੰ ਖਾਣਾ ਕੀਤਾ, ਨਾਸ ਕੀਤੇ ਹੈ, ਸਾਨ ਜਿੰਨੇ ਬੇਅੰਤ ਪਦਾਰਥ ਮਿਲੇ ਹੋਏ ਉਹਨਾਂ ਨੂੰ ਖਾਣਾ ਕੀਤਾ, ਨਾਸ ਕੀਤਾ, ਜਿਨ੍ਹਾਂ ਮਿੱਥਿਆ ਨਿਸ਼ਚੇ ਕੀਤੇ ਹੈ। ਖਸਮਾਨਾ ਕੀਆ, ਉਹਨਾਂ ਭਗਤਾਂ ਦਾ ਵਾਹਿਗੁਰੂ ਨੇ ਪੱਖ ਕੀਤਾ ਹੈ, ਜਿਨ੍ਹਾਂ ਨੂੰ ਦੁਨੀਆ ਦੇ ਸਾਨ ਪਦਾਰਥ ਮਿਲੇ ਹੋਏ ਨੂੰ ਖਾਣਾ ਕੀਤਾ, ਨਾਸ ਕੀਤਾ, ਮਿੱਥਿਆ ਸਮਝਿਆ, ਉਹਨਾਂ ਦਾ ਵਾਹਿਗੁਰੂ ਨੇ ਪੱਖ ਕੀਤਾ ਹੈ।
ਹਿੰਦੁਸਤਾਨ ਡਰਾਇਆ,
ਹਿੰਦੁਸਤਾਨ ਹਿੰਦੂ ਚੋਰਾਂ ਦਾ ਨਾਂ ਹੁੰਦਾ ਹੈ। ਇਹਦੇ ਮੁਸਲਮਾਨਾਂ ਨੇ ਜਿਸ ਵਕਤ ਇਹ ਚੜ੍ਹ ਕੇ ਆਇਆ ਆਪਣੇ ਮੁਹੰਮਦ ਉਸ ਅਟਕ ਦੇ ਉੱਤੇ। ਇਹਨਾਂ ਦੇ ਜਿਹੜੇ ਆਦਮੀ ਸੀ ਕੁਛ ਚੁਰਾ ਲਏ ਸੀ, ਉਦੋਂ ਨਾਮ ਇਹਦਾ ਹਿੰਦੁਸਤਾਨ ਪੈ ਗਿਆ। ਇਹ ਜਿਸ ਦਾ ਨਾਮ ਇਹ ਭਾਰਤ ਕਹਿੰਦੇ ਅੱਜ, ਹਿੰਦੁਸਤਾਨ ਡਰਾਇਆ। ਹਿੰਦੁਸਤਾਨ ਇਹ ਚੋਰੀ ਕਰਨ ਵਾਲੇ ਜਿਹੜੇ ਲੋਕ ਹਨਗੇ, ਇਸੇ ਤਰ੍ਹਾਂ ਹੰਗਤਾ ਕਰਨ ਵਾਲੇ ਤੇ ਦ્વੈਤ ਕਰਨ ਵਾਲੇ, ਦ્વੈਤ ਕਰਨ ਵਾਲੇ ਤੇ ਹੰਗਤਾ ਵਾਲਿਆਂ ਦੇ ਤਾਈਂ ਡਰ ਦੇਣਾ ਕੀਤਾ ਹੈ ਪਰਮੇਸ਼ਰ ਨੇ।
ਆਪੈ ਦੋਸ ਨਾ ਦੇਈ ਕਰਤਾ,
ਉਹ ਕਰਤਾ ਪੁਰਖ ਆਪ ਦਾ ਦੋਸ਼ ਨਹੀਂ ਦੇਣਾ ਕਰਦਾ ਕਿਸੇ ਪ੍ਰਕਾਰ।
ਜਮ ਕਰ ਮੁਗਲ ਚੜਾਇਆ।
ਜਿਨ੍ਹਾਂ ਦੇ ਸਾਧ ਸੰਗਤ ਜੀ ਮੋਹ ਨਾਲ ਗਲੇ ਹੋਏ ਮਨ ਹੈ, ਉਹਨਾਂ ਨੂੰ ਜਮ ਉਹਨਾਂ ਦੇ ਸਿਰ ਦੇ ਉੱਤੇ ਚੜਾਉਣਾ ਕੀਤਾ ਹੈ, ਜਮ ਮਾਰਦਾ ਹੈ ਉਹਨਾਂ ਦੇ ਤਾਈਂ।
ਏਤੀ ਮਾਰ ਪਈ ਕਰ ਲਾਣੇ,
ਇੰਨੀ ਮਾਰ ਪਈ ਹੈ, ਕਾਮ ਕ੍ਰੋਧ ਦੀ ਕਰਲਾਪ ਕਰਦੇ ਹਨ।
ਤੈ ਕੀ ਦਰਦ ਨਾ ਆਇਆ।
ਹੇ ਪਰਮੇਸ਼ਰ, ਤੈਨੂੰ ਕੀ ਦਰਦ ਆਉਣਾ ਸੀ, ਤੂੰ ਜਾਣਦਾ ਵਿਕਾਰਾਂ ਦੇ ਮਾਰੇ ਮਾਰੀ ਦੇ ਹਨ।
ਕਰਤਾ ਤੂੰ ਸਭਨਾ ਕਾ ਸੋਈ,
ਹੇ ਕਰਤਾ ਪੁਰਖ, ਤੂੰ ਸਾਰਿਆਂ ਦਾ ਪਿੱਛੇ ਵੀ ਸੀ, ਹੁਣ ਵੀ ਹੈ, ਅੱਗੇ ਨੂੰ ਵੀ ਸੋ ਹੋਵੇਂਗਾ।
ਜੇ ਸਕਤਾ ਸਕਤੇ ਕਉ ਮਾਰੇ,
ਜੇ ਜੋਰਾਵਰ ਜੋਰਾਵਰ ਦੇ ਤਾਈਂ ਮਾਰ ਨਾ ਕਰੇ, ਜਿਹੜੇ ਅੱਗੇ ਅਗਿਆਨੀ ਆ ਉਹ ਹੰਕਾਰ ਆਦਿ ਉਹਨਾਂ ਨੂੰ ਜੇ ਮਾਰੇ, ਆਪਦੇ ਮਨ ਚ ਨਾਰਾਜ਼ਗੀ ਕੀ ਹੋਣੀ ਵੀ ਵਿਕਾਰਾਂ ਦੇ ਗਰਸੇ ਇਹਨਾਂ ਨੂੰ ਵਿਕਾਰ ਖਾਈ ਜਾਂਦੇ ਐ।
ਤਾਂ ਮਨ ਰੋਸ ਨਾ ਹੋਈ, ਤਾਂ ਮਨ ਰੋਸ ਨਾ ਹੋਈ। ਰਹਾਉ ਸਕਤਾ ਸੀਓ ਮਾਰੇ ਪੈ ਵਗੈ,
ਜੇ ਜੋਰਾਵਰ ਸ਼ੇਰ ਦੀ ਨਿਆਈ ਹੰਕਾਰ, ਬੱਗ ਦੀ ਨਿਆਈ ਸਤ ਸੰਤੋਖ ਹਰ ਜਿਹੜੇ ਨਰਮ ਗੁਣ ਹੈ, ਇਹਨਾਂ ਦੇ ਤੇ ਗਾਲੋ ਪੈ ਕੇ ਮਾਰਨਾ ਪਾ ਕਰੇ ਅਗਿਆਨ।
ਖਸਮੈ ਸਾ ਪੁਰਸਾਈ।
ਉਸ ਨੂੰ ਜਿਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ ਹਰਨਾਕਸ਼ ਨੂੰ ਮਾਰ ਕੇ, ਇਉਂ ਵਾਹਿਗੁਰੂ ਨੂੰ ਬਿਰਤੀ ਰੂੜ ਹੋ ਕੇ ਚਿੱਤ ਨੂੰ ਪੁਰਸ਼ਾਰਥ ਕਰਨਾ ਪੈਂਦਾ ਹੈ, ਉਦਮ ਕਰਕੇ ਆਪਦੇ ਪਿਆਰਿਆਂ ਦੀ ਰੱਖਿਆ ਕਰਨੀ ਪੈਂਦੀ ਹੈ।
ਰਤਨ ਵਿਗਾੜ ਵਿਗੋਏ ਕੁੱਤੀ,
ਜਿਨ੍ਹਾਂ ਰਤਨ ਵਰਾਗ ਆਦਿ ਗੁਣਾਂ ਨੂੰ ਵਿਗਾੜ ਦਿੱਤਾ ਹੈ, ਬਗੋਏ ਕੁੱਤੀ, ਉਹ ਕੁੱਤਿਆਂ ਦੀ ਨਹੀਂ ਲੋਭ ਵਿੱਚ ਬਗੋਏ ਖਰਾਬ ਹੋਏ ਆ ਜਿਹੜੇ ਐਸੇ ਸੰਸਾਰ ਵਿੱਚ ਮਰਦੇ ਰਹਿੰਦੇ, ਉਹਨਾਂ ਨੂੰ ਕੋਈ ਪਰਮੇਸ਼ਰ ਦੀ ਸਾਰ ਖਬਰ ਨਹੀਂ ਪ੍ਰਾਪਤੀ ਦੀ।
ਮੋਇਆ ਸਾਰ ਨਾ ਕਾਈ। ਆਪੇ ਜੋੜ ਵਿਛੋੜੇ ਆਪੇ,
ਆਪ ਹੀ ਸਾਧ ਸੰਗਤ ਨਾਲ ਜੋੜ ਕਰਕੇ ਕੋ ਸੰਗਤ ਨਾਲੋਂ ਵਿਛੋੜ ਦਿੰਦਾ ਜਿਨ੍ਹਾਂ ਨੂੰ।
ਵੇਖ ਤੇਰੀ ਵਡਿਆਈ।
ਉਹ ਮਹਾਰਾਜ ਤੇਰੀ ਵਡਿਆਈ ਵੇਖ ਕੇ ਸਦਾ ਪ੍ਰਸੰਨ ਰਹਿੰਦੇ ਹਨ।
ਜੇ ਕੋ ਨਾਉ ਧਰਾਏ ਵੱਡਾ,
ਜੇ ਕੋਈ ਹੰਕਾਰ ਨਾਲ ਆਪਦਾ ਵੱਡਾ ਹੰਕਾਰੀ ਰਖਾ ਲਵੇ ਨਾਮ, ਸ਼ਬਦ ਸਪਰਸ ਰੂਪ ਰਸਗੰਧ ਵਿਸ਼ੇ ਮਨ ਭਾਉਂਦੇ ਭੋਗ ਨਾ ਕਰੇ।
ਸਾਧ ਕਰੇ ਮਨ ਭਾਣੇ। ਖਸਮੈ ਨਦਰੀ ਕੀੜਾ ਆਵੈ,
ਉਹ ਖਸਮ ਦੀ ਨਜ਼ਰ ਦੇ ਵਿੱਚ ਕੀੜਿਆਂ ਦੀ ਨਿਆਈ ਪੈਰਾਂ ਹੇਠਾਂ ਆਉਣ ਵਾਲਾ ਜੀਵ ਪ੍ਰਤੀਤ ਹੁੰਦਾ ਤੁੱਛ।
ਜੇਤੇ ਚੁਗੈ ਦਾਣੇ।
ਜਿਤਨੇ ਭੋਗ ਭੋਗਦਾ ਉਹ ਦਾਣੇ ਚੁਗੀ ਫਿਰਦੇ ਜਿਵੇਂ ਕੀੜੇ ਇਹੋ ਜਿਹੇ ਜਾਣਦੇ ਹਨ।
ਮਰ ਮਰ ਜੀਵੈ ਤਾਂ ਕਿਛ ਪਾਏ,
ਇਹ ਪਰਮੇਸ਼ਰ ਵੱਲੋਂ ਮਰਿਆ ਉਧਰ ਜੇ ਜਿਉਂ ਪਵੇ ਤੇ ਸੰਸਾਰ ਵੱਲ ਜਿਉਂਦਾ ਉਧਰੋਂ ਮਰ ਜਾਵੇ, ਤਾਂ ਗੁਰਾਂ ਦੇ ਪਾਸੋਂ ਲਾਭ ਇਹ ਪਾ ਸਕਦਾ ਹੈ।
ਨਾਨਕ ਨਾਮ ਵਖਾਣੇ।
ਇਉਂ ਸਤਿਗੁਰੂ ਸਾਹਿਬ ਜੀ ਕਹਿੰਦੇ ਨਾਮ ਦਾ ਜੇ ਵਖਿਆਨ ਕਰੇ ਤਾਂ ਮੁਕਤ ਹੋ ਸਕਦਾ ਹੈ। ਲਓ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਦੇ ਪੰਤਾਲੀ ਸ਼ਬਦ ਆਸਾ ਰਾਗ ਦੇ ਇੱਥੋਂ ਤੱਕ ਸੰਪੂਰਨ ਹੋਏ ਹਨ, ਅੱਗੇ ਤੀਜੇ ਪਾਤਸ਼ਾਹ ਦੇ ਚੱਲਣਗੇ।
ਖਸਮੈ ਨਜ਼ਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ।
ਨਾਨਕ ਨਾਮ ਵਖਾਣੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।